ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਲਖਵੀਰ ਸਿੰਘ ਲੱਭਾ, Maha Punjab USA channel ਤੋਂ। ਅੱਜ ਅਸੀਂ ਇੱਕ ਬਹੁਤ ਹੀ ਮਹਾਨ ਸ਼ਖਸੀਅਤ ਦੇ ਕੋਲ ਪਹੁੰਚੇ ਹਾਂ, hakam Bakhtri ਵਾਲਾ, ਜਿਹੜਾ ਕੋਈ ਦੱਸਣ ਦੇ ਮੁਹਤਾਜ ਨਹੀਂ, ਇਹਨਾਂ ਦਾ ਨਾਂ ਲੈਣਾ ਜ਼ਰੂਰੀ ਵੀ ਨਹੀਂ, ਕਿਉਂਕਿ ਅਸੀਂ ਛੋਟੇ ਛੋਟੇ ਹੁੰਦੇ ਸੀ ਜਦੋਂ ਤੋਂ ਇਹਨਾਂ ਦੇ ਦਰਸ਼ਨ ਕਰ ਰਹੇ ਹਾਂ ਤੇ ਸੁਣਦੇ ਆ ਰਹੇ ਹਾਂ। ਔਰ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਔਰ ਇਹਨਾਂ ਦਾ ਸਾਡੇ ਕੋਲ ਆਉਣ ਤੇ ਅਸੀਂ ਇਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਸੋ ਅੱਗੇ ਮੈਂ ਇਹਨਾਂ ਦੀ ਜਿਹੜੀ ਗੱਲਬਾਤ ਜਾਰੀ ਰੱਖੂੰਗਾ। ਹਾਕਮ ਭਾਜੀ, ਜ਼ਿੰਦਗੀ ਦਾ ਜਿਹੜਾ ਪਹਿਲਾ ਸਫ਼ਰ ਤੁਹਾਡਾ ਕਿਵੇਂ, ਕਿੱਥੋਂ ਚੱਲਿਆ ਔਰ ਮਾਤਾ ਪਿਤਾ ਦਾ ਨਾਂ ਕੀ ਸੀ?
ਠੀਕ ਹੈ ਜੀ।
ਔਰ ਕਿੱਥੋਂ ਤੱਕ ਪੜ੍ਹੇ ਹੋ?
ਪਹਿਲਾਂ ਤਾਂ ਤੁਹਾਨੂੰ Maha Punjab USA ਦੇ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਤੇ ਤੁਹਾਡੀ ਟੀਮ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ, ਮਿਹਰਬਾਨੀ। ਤੇ ਮੇਰਾ ਪਿੰਡ ਬਖਤੜੀ, ਡਿਸਟ੍ਰਿਕਟ ਸੰਗਰੂਰ 'ਚ, ਪਟਿਆਲੇ ਦੀ ਹੱਦ ਤੇ ਲਾਸਟ ਪਿੰਡ ਹੈ। ਇਸੇ ਲਈ ਬਖਤੜੀ ਵਾਲਾ ਮੈਨੂੰ ਕਹਿੰਦੇ, ਅੱਜ ਕੱਲ੍ਹ ਹਾਕਮ ਨਾਲੋਂ ਵੀ ਵੱਧ ਬਖਤੜੀ ਵਾਲਾ ਕਹਿ ਦਿੰਦੇ ਆ। hakam Bakhtri ਵਾਲਾ ਇਸੇ ਲਈ ਮੈਂ ਬਣਦਾ। ਮੇਰੀ ਜਨਮ ਭੂਮੀ ਹੈ ਜਿਹੜੀ ਉਹ ਬਖਤੜੀ ਹੈ ਜੀ, ਤੇ ਸੰਗਰੂਰ ਦੇ ਵਿੱਚ। ਫਾਦਰ ਸਾਹਿਬ ਸਰਦਾਰ ਟਿੱਕਾ ਸਿੰਘ ਜੀ, ਮੈਂ ਉਹਨਾਂ ਦਾ ਬੇਟਾ ਹਾਂ। ਜ਼ਿਮੀਂਦਾਰ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ। ਤੇ ਮਦਰ ਦਾ ਨਾਮ ਮੇਰੀ ਦਾ ਸ਼੍ਰੀਮਤੀ ਲੀਲਾਵਤੀ ਹੈ। ਅਸੀਂ ਪੰਜ ਭਰਾ ਹਾਂ ਤੇ ਉਹਨਾਂ 'ਚੋਂ ਮੈਂ ਵਿਚਕਾਰਲਾ ਹਾਂ।
ਤੇ ਜਿਹੜੀ ਮੈਂ ਪੜ੍ਹਾਈ ਦੀ ਗੱਲ ਕੀਤੀ, ਉਹ ਕਿੱਥੇ ਕੁ ਤੱਕ ਆਪਣੀ ਪੜ੍ਹਾਈ ਦੀ ਗੱਲ ਜਿਹੜੀ ਉਹ ਕਿੱਥੇ ਤੱਕ ਤੁਹਾਡੀ ਜਾਰੀ ਰਹੀ ਆ?
ਪੜ੍ਹਾਈ ਤਾਂ ਖੈਰ ਮੈਂ ਬਹੁਤੀ ਜ਼ਿਆਦਾ ਨਹੀਂ ਕਰ ਸਕਿਆ। ਬਚਪਨ ਤੋਂ ਸ਼ੌਕ ਸੀਗਾ ਲਿਖਣ ਤੇ ਗਾਉਣ ਦਾ, ਤੁਹਾਨੂੰ ਪਤਾ ਹੀ ਹੈ, ਤੇ ਛੇਤੀ ਨਿਕਲ ਆਇਆ, ਮੈਂ ਅੰਡਰ ਮੈਟ੍ਰਿਕ ਹੀ ਹਾਂ।
ਅੰਡਰ ਮੈਟ੍ਰਿਕ ਹੋਣ ਦੇ ਬਾਵਜੂਦ ਵੀ ਪੂਰੇ ਵਰਲਡ ਵਿੱਚ ਜਿਹੜੀਆਂ ਮੱਲਾਂ ਮਾਰਨੀਆਂ ਗਾਇਕੀ ਨਾਲ। ਸੋ ਅੱਗੇ ਜਿਹੜੀ ਮੈਂ ਗੱਲ ਤੁਹਾਡੇ ਨਾਲ ਕਰੂੰਗਾ, ਤੁਹਾਡਾ ਜ਼ਿੰਦਗੀ ਦਾ ਸਫ਼ਰ ਕਿਹਦੇ ਨਾਲ ਜਿਹੜਾ ਚੱਲਿਆ ਤੇ ਬੱਚੇ ਕਿੰਨੇ ਨੇ ਔਰ ਕੀ ਕੀ ਕਰ ਰਹੇ ਨੇ?
ਜ਼ਿੰਦਗੀ ਦਾ ਸਫ਼ਰ ਇਹ ਹੈ ਵੀ ਮੈਂ 1976 ਚ ਨਿੱਕਾ ਹੁੰਦਾ ਹੀ, 61 ਦਾ ਮੇਰਾ ਬਰਥ ਹੈ, ਤੇ ਮਤਲਬ 14-15 ਸਾਲ ਦਾ ਹੀ ਮੈਂ ਨਿਕਲ ਆਇਆ ਸੀ, ਲੁਧਿਆਣੇ ਆ ਗਿਆ ਸੀ। ਆ ਕੇ ਇੱਥੇ ਮੇਰੇ ਉਸਤਾਦ ਜੀ ਜਨਾਬ ਸਾਜਨ ਰਾਏਕੋਟੀ ਜੀ ਨੂੰ ਮੈਂ ਆਪਣਾ ਉਸਤਾਦ ਧਾਰਿਆ। ਨੈਣ ਪ੍ਰੀਤੋ ਦੇ ਬਹਿ ਜਾ ਬਹਿ ਜਾ ਕਰਦੇ, ਸੁਣਿਆ ਹੋਣਾ ਤੁਸੀਂ, ਸਿੱਖ ਲੈ ਕਲਹਿਰੀਆ ਮੋਰਾ ਵੀ ਤੁਰਨਾ ਤੋਰ ਪੰਜਾਬਣ ਦੇ, ਉਹਨਾਂ ਦਾ ਮੈਂ ਸ਼ਾਗਿਰਦ ਹਾਂ।
ਹਾਂਜੀ ਹਾਂਜੀ। ਤੋਰ ਪੰਜਾਬਣ ਦੀ।
ਤੇ ਉਸ ਤੋਂ ਬਾਅਦ ਚੱਲ ਸੋ ਚੱਲ ਮਾਰਕੀਟ ਦੇ ਵਿੱਚ ਚੱਲਦੇ ਰਹੇ, ਤੇ 1982 ਚ ਸਾਡੀ ਲਵ ਮੈਰਿਜ ਹੋ ਜਾਂਦੀ ਹੈ ਬੀਬਾ ਦਲਜੀਤ ਕੌਰ ਜੀ, ਤੇ ਜਾਣਦੇ ਸਾਰੀ ਜ਼ਿੰਦਗੀ ਜਿਨ੍ਹਾਂ ਦੇ ਨਾਲ ਮੈਂ ਗਾਇਆ।
ਵਾਹ ਜੀ ਵਾਹ। ਦੋਸਤੋ, ਇੱਕ ਖੁਸ਼ੀ ਦੀ ਗੱਲ ਹੋਰ ਤੁਹਾਨੂੰ ਮੈਂ ਦੱਸਣ ਲੱਗਾ ਕਿ ਰੱਬ ਨੇ ਬਣਾਈਆਂ ਜੋੜੀਆਂ, ਤੋ ਇਹਨਾਂ ਦੀ ਲਵ ਮੈਰਿਜ ਵੀ ਹੋਈ ਆ, ਇਹ ਸਾਨੂੰ ਅੱਜ ਪਤਾ ਲੱਗਾ। ਮੈਂ ਬਹੁਤ ਵਧੀਆ ਗੱਲ ਆ, ਜੋੜੀ ਇੱਦਾਂ ਦੀ ਹੋਣੀ ਵੀ ਚਾਹੀਦੀ ਸੀ।
ਤੇ ਬੱਚਿਆਂ ਦਾ ਅੱਗੇ ਕੀ?
ਮੇਰੇ ਤਿੰਨ ਬੱਚੇ, ਦੋ ਬੇਟੀਆਂ ਜੀ। ਹਾਂਜੀ। ਫਿਲਮ ਐਕਟਰੈਸ ਰਮਨੀਤੂ ਚੌਧਰੀ ਤੇ ਅਸ਼ਮੈਰਾ ਸਿੰਘ, ਉਹ ਪਹਿਲਾਂ ਉਹਨਾਂ ਨੇ ਕੀਤਾ ਹੈ ਫਿਲਮ ਲਾਈਨ 'ਚ ਕੰਮ, ਅੱਜ ਕੱਲ੍ਹ ਡੀਜੇ ਬੰਬੇ ਬਹੁਤ ਵੱਡਾ ਨਾਮ ਹੈ ਅਸ਼ਮੈਰਾ। ਦੂਸਰੀ ਬੇਟੀ ਹੈ ਤੇ ਬੇਟਾ ਸਰਵਰਿੰਦਰ, ਜਿਹਨੂੰ ਪਿਆਰ ਨਾਲ ਆਪਾਂ ਨੰਨੂ ਵੀ ਕਹਿ ਲੈਂਦੇ, ਉਹ ਵੀ ਮੇਰੇ ਕਦਮਾਂ 'ਚ ਕਦਮ ਰੱਖਦਾ, ਖੁਦ ਬਹੁਤ ਸੋਹਣਾ ਗਾਉਂਦਾ ਹੈ, ਬਹੁਤ ਵਧੀਆ ਲਿਖਦਾ ਹੈ, ਬਹੁਤ ਵਧੀਆ ਕੰਪੋਜ਼ਰ ਹੈ। ਗੁਰੂ ਕਿਰਪਾ ਕਰੇ, ਤੁਹਾਡੀਆਂ ਦੁਆਵਾਂ ਸਰੋਤਿਆਂ ਦੀਆਂ ਰਹਿਣ, ਛੇਤੀ ਉਹਨਾਂ ਨੂੰ ਮਾਰਕੀਟ 'ਚ ਲਾਂਚ ਕਰਾਂਗੇ।
ਚਲੋ ਅੱਗੇ ਦੋਸਤੋ, ਤੁਹਾਨੂੰ ਇਹ ਵੀ ਗੱਲ ਦੱਸਣੀ ਬਹੁਤ ਜ਼ਰੂਰੀ ਹੈ ਕਿ ਬੱਚਾ ਵੀ ਅੱਗੇ ਜਿਹੜੀਆਂ ਉਹ ਜਿਵੇਂ ਬਾਪੂ ਨੇ ਜ਼ਿੰਦਗੀ ਦੇ ਵਿੱਚ ਮੱਲਾਂ ਮਾਰੀਆਂ, ਉਵੇਂ ਹੀ ਅਗਾਂਹ ਇਹਨਾਂ ਦਾ ਬੇਟਾ ਵੀ ਜਿਹੜਾ ਉਸ ਲਾਈਨ ਦੇ ਵਿੱਚ ਬਹੁਤ ਅੱਗੇ ਵਧ ਰਿਹਾ। ਸੋ ਅਗਲੀ ਗੱਲ ਜਿਹੜੀ ਹੈ, ਜਿੱਦਾਂ ਫਾਰਮ ਹਾਊਸ ਵਿੱਚ ਆਏ ਅਸੀਂ, ਵੀ ਇੱਥੇ ਦੀ ਪਲਾਨਿੰਗ ਤੁਹਾਡੀ ਕਿਵੇਂ ਬਣੀ, ਜਿਵੇਂ ਸ਼ਹਿਰ ਦੇ ਵਿੱਚ ਰਹਿੰਦੇ ਸੀ ਪਹਿਲਾਂ?
ਪੇਂਡੂ ਪਿਛੋਕੜ ਹੋਣ ਕਰਕੇ ਇੱਕ ਮੈਂ ਵੈਸੇ ਵੀ ਥੋੜ੍ਹਾ ਜਿਹਾ ਧਰਤੀ ਨਾਲ ਜੁੜਿਆ ਹੋਇਆ, ਮੈਨੂੰ ਸ਼ੌਕ ਹੈ ਆਪਣਾ ਖਾਣ ਪੀਣ ਦਾ, ਸਿਹਤ ਦਾ। ਤੁਸੀਂ ਦੇਖੋ ਅੱਜ ਤੱਕ ਬਚਾ ਕੇ ਰੱਖੀ, ਵੰਗ ਵਰਗੀ ਰੱਖੀ ਇਸ ਉਮਰ 'ਚ, ਨਹੀਂ ਤਾਂ ਹੈ ਨਾ ਲੱਭਾ ਜੀ, ਤੁਹਾਨੂੰ ਪਤਾ ਹੀ ਹੈ। ਸੋ ਮੈਨੂੰ ਘਰ ਦਾ ਦੇਸੀ ਖਾਣਾ, ਹੁਣ ਵੀ ਤੁਸੀਂ ਦੇਖੋਗੇ ਵੀ ਮੌਸਮ ਦੀ ਹਰ ਸਬਜ਼ੀ, ਇੱਕ ਤੋਂ ਵੱਧ ਹੀ ਘੱਟ ਨਹੀਂ, ਹਰ ਸਬਜ਼ੀ ਆਪਣੇ ਘਰੇ ਹੁੰਦੀ ਹੈ ਲੱਗੀ। ਘਰ ਦਾ ਦੁੱਧ ਹੈ, ਘਰ ਦੇ ਮੁਰਗੇ ਹੈ, ਘਰ ਦੇ ਅੰਡੇ ਹੈ, ਘਰ ਦੀਆਂ ਬੱਤਖਾਂ ਨੇ। ਸੋ ਮੇਰੇ ਖਿਆਲ ਫੁੱਲਾਂ ਨੂੰ, ਬੱਚਿਆਂ ਨੂੰ, ਬਨਸਪਤੀ ਨੂੰ ਮੈਂ ਪਿਆਰ ਕਰਦਾ। ਸੋ ਮੇਰਾ ਸ਼ੌਕ ਸੀਗਾ ਇਸ ਗੱਲ ਕਰਕੇ, ਕੋਈ ਬਹੁਤਾ ਦੂਰ ਤਾਂ ਨਹੀਂ, ਹੁਣ ਤਾਂ ਚਲੋ ਸ਼ਹਿਰ ਦੇ ਵਿੱਚ ਆ ਗਿਆ, ਉਦੋਂ 10 ਕੁ ਕਿਲੋਮੀਟਰ ਪੈਂਦਾ ਸੀ। ਆਪਾਂ ਤੁਹਾਨੂੰ ਪਤਾ ਅਰਬਨ ਅਸਟੇਟ ਜਦੋਂ ਆਪਣੀ ਰਿਹਾਇਸ਼ ਸੀਗੀ, ਤੇ ਡੇਲੀ ਅਪ ਡਾਊਨ ਤੇ ਆਉਣਾ ਜਾਣਾ, ਦੁੱਧ ਸਬਜ਼ੀ ਇੱਥੋਂ ਹੀ ਜਾਂਦੀ ਹੈ ਪਹਿਲੇ ਦਿਨ। ਸੋ ਮੈਨੂੰ ਸ਼ੌਕ ਸੀਗਾ ਇਸ ਗੱਲ ਕਰਕੇ, ਤੇ ਆਪ ਹੱਥੀਂ ਕਿਰਤ ਕਰਨ ਵਾਲੇ ਬੰਦੇ ਹਾਂ, ਤੇ ਸਿਹਤ ਵੀ ਬਣੀ ਰਹਿੰਦੀ ਹੈ, ਤੇ ਉੱਦਾਂ ਵੀ ਜੀਵਨ ਦਾ ਆਨੰਦ ਵੀ ਵੱਖਰਾ ਇੱਥੇ, ਇਸ ਕਰਕੇ ਬਣਾ ਲਿਆ ਸੀਗਾ ਜੀ।
ਹੁਣ ਤੱਕ ਜਿਹੜੇ ਤੁਹਾਡੇ ਕਿੰਨੇ ਗੀਤ ਜਿਹੜੇ ਰਿਕਾਰਡ ਹੋ ਚੁੱਕੇ ਆ, ਜਿਹੜੀਆਂ ਕੈਸਟਾਂ ਆਈਆਂ ਨੇ, ਉਹ ਕਿੰਨੀਆਂ ਕੁ ਆਈਆਂ ਨੇ ਹੁਣ ਤੱਕ?
ਹੁਣ ਤਾਂ ਕੋਈ ਗਿਣਤੀ ਨਹੀਂ ਲਖਵੀਰ ਸਿਆਂ ਰਹੀ, ਤਕਰੀਬਨ ਸੈਂਕੜਿਆਂ 'ਚ ਹੀ ਕੈਸਟਾਂ ਨੇ ਤੇ ਹਜ਼ਾਰਾਂ ਹੀ ਗੀਤ ਨੇ। HMV ਤੋਂ ਸ਼ੁਰੂ ਹੋਇਆ ਮੈਂ, ਤਵਿਆਂ ਦਾ ਯੁੱਗ ਸੀ ਜਦੋਂ, ਹੈ ਨਾ, ਜਦੋਂ ਦਾ ਟਰੱਕ ਲੈ ਲਿਆ, ਗੱਡੀ ਉੱਪਰ ਹੀ ਚਲਾਉਣੀ ਛੱਡਤੀ। ਮੇਰਾ ਸਭ ਤੋਂ ਪਹਿਲਾ ਰਿਕਾਰਡ ਬੀਬਾ ਦਲਜੀਤ ਜੀ ਨਾਲ ਆਪਣਾ ਗਾਇਆ ਹੋਇਆ। ਤਵਿਆਂ ਦੇ ਯੁੱਗ ਤੋਂ ਸ਼ੁਰੂ ਹੋ ਕੇ ਫਿਰ ਤਾਂ ਤੁਹਾਨੂੰ ਪਤਾ ਕੈਸਟ ਕਲਚਰ, CD culture ਹੈ ਜੀ, ਮੋਬਾਇਲ ਕਲਚਰ, ਚਿੱਪਾਂ ਵਗੈਰਾ, ਹੁਣ ਤਾਂ ਹਵਾ 'ਚ ਹੀ ਹੋ ਗਿਆ ਸੰਗੀਤ। ਬਹੁਤ ਦੌਰ ਦੇਖੇ ਹੈ ਇਹਨਾਂ ਚਾਰ ਪੰਜ ਦਹਾਕਿਆਂ ਦੇ ਵਿੱਚ। ਸੋ ਸੈਂਕੜੇ ਕੈਸਟਾਂ ਕੀਤੀਆਂ ਨੇ ਤੇ ਬੜਾ ਹੀ ਪਬਲਿਕ ਦਾ ਤੇ ਸਰੋਤਿਆਂ ਦਾ ਬੜਾ ਧੰਨਵਾਦੀ ਹਾਂ ਮੈਂ ਆਪਣੇ ਪਰਿਵਾਰ ਵੱਲੋਂ, ਬਖਤੜੀ ਪਰਿਵਾਰ ਵੱਲੋਂ, ਜਿਨ੍ਹਾਂ ਨੇ ਸਿਰ ਅੱਖਾਂ ਤੇ ਬਿਠਾਇਆ ਸਾਨੂੰ, ਮੇਰੀ ਸ਼ਾਇਰੀ ਨੂੰ ਕਬੂਲ ਕੀਤਾ, ਦੱਬ ਕੇ ਗਾਇਆ ਮੈਨੂੰ ਸਮੁੱਚੇ ਪੰਜਾਬ 'ਚ ਵਸਦੇ ਮੇਰੇ ਸਿੰਗਰ ਭਾਈਚਾਰਿਆਂ ਨੇ, ਵੱਡਿਆਂ ਨੇ ਵੀ, ਤੇ ਮੈਂ ਆਪ ਵੀ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਸੈਂਕੜੇ ਕੈਸਟਾਂ ਕਰ ਚੁੱਕਿਆ ਹੁਣ ਤੱਕ। ਕੋਈ ਮੁਕਾਮ, ਕੋਈ ਇਹੋ ਜਿਹਾ ਮਾਨ ਸਨਮਾਨ ਨਹੀਂ ਜਿਹੜਾ ਸਾਡੀ ਜੋੜੀ ਨੂੰ ਸਰੋਤਿਆਂ ਨੇ ਨਾ ਦਿੱਤਾ ਹੋਵੇ। ਬਹੁਤ ਆਨੰਦ ਹੈ।
ਇੱਕ ਪਿੱਛੇ ਜਦੋਂ ਤੁਸੀਂ ਪੰਜਾਬੀ ਕਲਾਕਾਰਾਂ ਦੀ, ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ, ਨਾਂ ਤਾਂ ਤੁਹਾਡੇ ਕੋਲੋਂ ਹੀ ਪੁੱਛਾਂਗਾ ਕਿ ਉਹਦਾ ਕੀ ਮਕਸਦ ਹੈ, ਕਿੱਦਾਂ ਉਹ ਮਤਲਬ ਕਲਾਕਾਰਾਂ ਨੂੰ ਜਿਹੜਾ ਇੱਕ ਇਕੱਠੇ ਰੂਪ ਦੇ ਵਿੱਚ ਕਿਵੇਂ ਕੀਤਾ ਜਾਂਦਾ?
ਨਹੀਂ, ਮੈਨੂੰ ਪਹਿਲੇ ਦਿਨੋਂ ਸ਼ੌਕ ਹੈ ਸੇਵਾ ਦਾ, ਮੈਨੂੰ ਕੀੜਾ ਰਿਹਾ ਹੀ ਹੈ। ਤੇ ਬਜ਼ੁਰਗ ਕਲਾਕਾਰਾਂ ਤੋਂ ਲੈ ਕੇ, ਚਲੋ ਮੈਂ ਨਾਂ ਤਾਂ ਨਹੀਂ ਲੈਣਾ ਚਾਹੁੰਦਾ, ਉਸਤਾਦ ਚਾਂਦੀ ਰਾਮ ਚਾਂਦੀ ਜੀ, ਹੈਂ ਜੀ, ਸਨਮੁਖ ਸਿੰਘ ਆਜ਼ਾਦ ਪਾਪੇ ਹੋਣੀ, ਤਲਵਾਰ ਮੈਂ ਕਲਗੀਧਰ ਦੀ ਹਾਂ, ਇਹ ਵੱਡੇ ਫਨਕਾਰ ਉਮਰ ਦੇ ਲਾਸਟ ਦੌਰ ਦੇ ਵਿੱਚ ਬਹੁਤ ਔਖਾ ਸਮਾਂ ਸੀ ਜਿਹੜਾ ਇਹਨਾਂ ਦਾ, ਮੇਰੇ ਕੋਲ ਰਹੇ।
ਹਾਂਜੀ ਹਾਂਜੀ
ਸੋ ਮੈਨੂੰ ਸ਼ੌਕ ਸੀਗਾ, ਮੈਂ ਸੋਚਦਾ ਵੀ ਕਿਉਂ ਨਾ ਇੱਕ ਪਲੇਟਫਾਰਮ ਇਹੋ ਜਿਹਾ ਗਾਇਕੀ ਤੋਂ ਇਲਾਵਾ ਵੀ ਵੱਖਰਾ ਬਣਾਇਆ ਜਾਵੇ ਕਿ ਬੰਦੇ ਨੂੰ ਸਦੀਆਂ ਤੱਕ ਯਾਦ ਰੱਖਿਆ ਜਾਵੇ, ਯਾਰ ਬਈ ਕੋਈ ਬੰਦੇ ਸਾਡੇ ਇਸ ਲਾਈਨ 'ਚ ਸੀਗੇ ਤੇ ਉਹਨਾਂ ਨੇ ਕੋਈ ਸਿਸਟਮ ਉਸਾਰਿਆ ਸੀ। ਮੈਂ ਚਾਹੁੰਦਾ ਸੀਗਾ ਵੀ ਕਲਾਕਾਰ ਇਕੱਠੇ ਹੋਣ, ਇਹ ਸੂਝਵਾਨ ਲੋਕ ਨੇ, ਲੋਕ ਇਹਨਾਂ ਨੂੰ ਸੁਣਨ ਆਉਂਦੇ ਆ, ਲੋਕ ਇਹਨਾਂ ਤੋਂ ਉਮੀਦ ਕਰਦੇ ਆ ਵੱਡੀਆਂ ਗੱਲਾਂ ਦੀ, ਜੀਵਨ ਦੀ ਸੇਧ ਦੀ। ਸੋ ਇਹ ਜੇ ਇਕੱਠੇ ਹੋਣਗੇ ਵੱਖ-ਵੱਖ ਵਿਚਾਰਾਂ ਦੇ ਲੋਕ, ਤੇ ਇਹਨਾਂ ਦੀ ਆਵਾਜ਼ ਵੀ ਦੁਨੀਆ 'ਚ ਵੱਡੇ ਪੱਧਰ ਤੇ ਜਿਵੇਂ ਹੈ, ਇਹਨਾਂ ਦੀ ਦੁਨੀਆ ਸੁਣੂਗੀ ਤੇ ਦੁਨੀਆ 'ਚ ਸੁਣੀ ਵੀ ਜਾਂਦੀ ਹੈ। ਸੋ ਬਹੁਤ ਕੁਝ ਕੀਤਾ ਜਾ ਸਕਦਾ ਸੀ, ਪਰ ਇਸ ਨੂੰ ਮੇਰੀ ਕੋਸ਼ਿਸ਼ ਨੂੰ ਬੂਰ ਪਿਆ ਨਹੀਂ। ਤੁਹਾਨੂੰ ਪਤਾ ਹੈ ਫਿਰ ਲੋਕਡਾਊਨ।
ਫਿਰ ਵੀ ਮੇਰੇ ਹਿਸਾਬ ਨਾਲ ਤਾਂ ਕਾਫੀ ਉਹ ਚੀਜ਼ ਦਾ ਪ੍ਰਭਾਵ ਪਿਆ ਕਈ ਕਲਾਕਾਰਾਂ ਤੇ।
ਨਹੀਂ ਹੈ, ਖੈਰ ਸਾਡੀ ਬਹੁਤ ਵੱਡੀ ਟੀਮ ਹੈ, ਐਸੀ ਗੱਲ ਨਹੀਂ। ਪੰਜਾਬ ਦੇ ਵਿੱਚ ਲੋਕ ਗਾਇਕ ਕਲਾ ਮੰਚ ਦੇ ਨਾਂ ਥੱਲੇ ਸਾਡਾ ਪੂਰੇ ਵਿਸ਼ਵ ਦੇ ਵਿੱਚ ਪਰਿਵਾਰ ਹੈ। ਅਸੀਂ ਜਦੋਂ ਵੀ ਕਿਤੇ ਕੋਈ ਐਸੀ ਜ਼ਰੂਰਤ ਹੁੰਦੀ ਹੈ ਤਾਂ ਇਕੱਠੇ ਹੋ ਕੇ ਕਰਦੇ ਹਾਂ ਸੇਵਾ ਰਲ ਕੇ ਹੈ। ਪਰ ਮੈਂ ਚਾਹੁੰਦਾ ਸੀ ਵੀ ਸਮੁੱਚੇ ਤੌਰ ਤੇ ਵੱਡੇ ਛੋਟੇ ਸਾਰੇ ਇਕੱਠੇ ਹੁੰਦੇ ਤਾਂ ਇਹਦਾ ਪ੍ਰਭਾਵ ਕੁਝ ਹੋਰ ਹੀ ਹੋਣਾ ਸੀ, ਰਾਜਨੀਤਿਕ ਤੌਰ ਤੇ ਵੀ, ਪਾਵਰ ਤੌਰ ਤੇ ਵੀ। ਦੇਖੋ, ਇਕੱਠ ਦੇ ਅੱਗੇ ਦੁਨੀਆ ਝੁਕਦੀ ਹੈ। ਤਾਂ ਅੱਜ ਕੱਲ੍ਹ ਵੋਟਾਂ ਦਾ ਰਾਜ ਹੈ, ਤੁਹਾਨੂੰ ਪਤਾ ਹੈ, ਜਿੱਥੇ ਜ਼ਿਆਦਾ ਲੋਕ ਹੋਣਗੇ ਉੱਥੇ ਜ਼ਿਆਦਾ ਹੀ ਸੁਣਵਾਈ ਹੁੰਦੀ ਹੈ। ਸੋ ਇਦਾਂ ਦਾ ਮੇਰਾ ਸ਼ੌਕ ਸੀਗਾ, ਤਾਂ ਆਪਾਂ ਇਹਦੇ ਬਾਰੇ ਕੋਸ਼ਿਸ਼ ਕਰ ਰਹੇ ਸੀ।
ਹਾਂ, ਆਉਣ ਵਾਲੇ ਟਾਈਮ 'ਚ ਜਿਹੜੇ ਨਵੇਂ ਕਲਾਕਾਰ ਸਾਡੇ ਉੱਭਰ ਰਹੇ ਨੇ, ਉਹਨਾਂ ਨੂੰ ਤੁਸੀਂ ਕਿਹੜਾ ਸੰਦੇਸ਼ ਦੇਣਾ ਚਾਹੋਗੇ ਵੀ ਸਾਨੂੰ ਅੱਗੇ ਕਿੱਦਾਂ ਦੀ ਗਾਇਕੀ ਜਿਹੜੀ ਜਾਰੀ ਰੱਖਣੀ ਚਾਹੀਦੀ ਆ, ਜਿਹੜੇ ਸਾਡੇ ਲਿਖਾਰੀ ਨੇ ਜਾਂ ਹੈ ਨਾ ਗੀਤਕਾਰ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੋ ਪਹਿਲੀ ਤਾਂ ਗੱਲ ਹੈ ਵੀ ਮੈਂ ਕਹੂੰਗਾ ਵੀ ਸਭ ਨੂੰ ਪੋਜ਼ੀਟਿਵ ਰਹਿਣਾ ਚਾਹੀਦਾ ਹੈ। ਦੇਖੋ, ਜੀਵਨ ਹੈ ਜਿਹੜਾ, ਇਹ ਮਿਹਨਤ ਦਾ ਹੀ ਨਾਂ ਹੈ। ਘਰ ਬੈਠਿਆਂ ਤਾਂ ਪੈਰ ਥੱਲੇ ਬਟੇਰਾ ਕੁਝ ਕੁ ਲੋਕਾਂ ਦੇ ਅੱਜ ਕੱਲ੍ਹ ਆ ਜਾਂਦਾ ਹੈ, ਚਾਹੇ YouTube ਵਗੈਰਾ 'ਤੇ ਆਪਾਂ ਦੇਖਦੇ ਹਾਂ ਨਾ, ਫੇਸਬੁੱਕ ਵਗੈਰਾ 'ਤੇ ਵੀ, ਪਰ ਇਹ ਹਰ ਥਾਂ ਨਹੀਂ ਹੁੰਦਾ, ਹਰ ਖੇਤਰ 'ਚ ਨਹੀਂ ਹੁੰਦਾ, ਹਰ ਥਾਂ ਨਹੀਂ ਹੁੰਦਾ। ਸੋ ਮਿਹਨਤ ਜ਼ਰੂਰੀ ਹੈ ਤੇ ਮਿਹਨਤ ਦੇ ਨਾਲ ਨਾਲ ਪੋਜ਼ੀਟਿਵ ਰਹਿਣਾ ਜ਼ਰੂਰੀ ਹੈ। ਠੀਕ ਹੈ ਨਾ ਜੀ? ਇੱਕੋ ਦਿਨ 'ਚ ਤਾਂ ਇਹ ਕੰਮ ਕਦੇ ਸਿਰੇ ਨਹੀਂ ਚੜ੍ਹਦੇ, ਇਹ ਸਦੀਆਂ ਦੇ ਮੁਕਾਮ ਨੇ। ਸੋ ਮਿਹਨਤ ਨਾਲ ਅੱਗੇ ਵਧਣ, ਮੇਰੀ ਇਹ ਗੁਜ਼ਾਰਿਸ਼ ਵੀ ਹੈ ਛੋਟਿਆਂ ਭੈਣ ਭਰਾਵਾਂ ਨੂੰ ਤੇ ਮੇਰੀ ਬੇਨਤੀ ਵੀ ਹੈ ਕਿ ਥੱਕਣਾ ਨਹੀਂ, ਹਾਰਨਾ ਨਹੀਂ, ਜ਼ਿੰਦਾ ਦਿਲ ਰਹਿਣਾ। ਜ਼ਿੰਦਾ ज़िंदगी ज़िंदा दिली का नाम है, मुर्दा दिल क्या खाक जिया करते हैं। ਜਿਉਣ ਵਾਸਤੇ ਹਮੇਸ਼ਾ ਉੱਚੇ ਇਰਾਦਿਆਂ ਦੀ ਲੋੜ ਹੁੰਦੀ ਹੈ ਤੇ ਤੁਹਾਡੇ ਜਿਹੜੇ ਅਕੀਦੇ ਹੈ, ਤੁਹਾਡੇ ਜਿਹੜੇ ਸੁਪਨੇ ਹੈ, ਉਹ ਵੀ ਵੱਡੇ ਹੋਣੇ ਚਾਹੀਦੇ। ਫਿਰ ਵੱਡੇ ਸੁਪਨਿਆਂ ਦੇ ਨਾਲ ਵੱਡੀ ਮਿਹਨਤ ਦੀ ਲੋੜ ਹੈ, ਫਿਰ ਮੰਜ਼ਿਲਾਂ ਸਰ ਹੁੰਦੀਆਂ ਨੇ।
ਤੁਹਾਡੀ ਗੱਲ ਤੋਂ ਮੈਨੂੰ ਹੁਣੇ ਯਾਦ ਆ ਗਿਆ ਕਿ ਸ਼ੇਅਰ ਆਪਾਂ ਖੜ੍ਹੇ ਖੜ੍ਹੇ ਸਾਂਝਾ ਕੀਤਾ ਸੀ। ਮੈਂ ਚਾਹੂੰਗਾ ਕਿ ਦਰਸ਼ਕਾਂ ਨੂੰ ਉਹ ਵੀ ਸੁਣਾਇਆ ਜਾਏ, ਕਿਉਂਕਿ ਬਹੁਤ ਵੱਡੀ ਗੱਲ ਮੈਨੂੰ ਲੱਗੀ ਆ। ਉਹਨੂੰ ਆਪਾਂ ਕੋਈ ਛੋਟੇ ਲੈਵਲ 'ਚ ਨਹੀਂ ਕਹਿ ਸਕਦੇ ਵੀ ਦੋ ਚਾਰ ਲਫ਼ਜ਼ਾਂ ਦੇ ਵਿੱਚ ਇੰਨੀ ਵੱਡੀ ਗੱਲ ਕਹਿਣੀ, ਉਹ ਜ਼ਰੂਰ ਸਾਂਝੀ।
ਉਹ ਮੈਂ ਤੁਹਾਡੇ ਨਾਲ ਕਰ ਲੈਣਾ ਸਾਂਝਾ। ਵੈਸੇ ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਵੀ ਪੋਜ਼ੀਟਿਵ ਰਹਿਣਾ ਚਾਹੀਦਾ ਬੰਦੇ ਨੂੰ, ਮੈਂ ਪੋਜ਼ੀਟਿਵ ਖਿਆਲਾਂ ਦਾ ਆਦਮੀ ਹਾਂ। ਮੈਂ ਹਰ ਵੇਲੇ ਕ੍ਰੀਏਟਿਵ ਮਾਈਂਡਡ ਬੰਦਾ ਹਾਂ, ਹਰ ਵੇਲੇ ਕੁਛ ਨਵਾਂ ਕਰਨ ਦੀ ਕੋਸ਼ਿਸ਼ ਕਰਦਾ। ਤੁਸੀਂ ਦੇਖਿਆ ਪਿਛਲੇ ਚਾਰ ਪੰਜ ਦਹਾਕਿਆਂ ਤੋਂ ਮੈਂ ਰੈਗੂਲਰ ਵਰਕ 'ਚ ਰਹਿੰਦਾ। ਸੋ ਇੱਕ ਇਹਦੇ ਤੇ ਸ਼ੇਅਰ ਹੈ ਮੇਰਾ, ਤੁਹਾਡੇ ਸ਼ੇਅਰ ਤੋਂ ਪਹਿਲਾਂ, ਪੋਜ਼ੀਟਿਵਿਟੀ ਕਿਹਨੂੰ ਕਹਿੰਦੇ ਆ? ਕਾਹਨੂੰ ਭਟਕਦਾ ਛੱਡੀਂ ਨਾ ਨੇਕ ਨੀਤੀ, ਬਖਸ਼ੂ ਰਹਿਮਤਾਂ ਅੰਤ ਨੂੰ ਮਿਹਰ ਵਾਲਾ।
ਕਿਆ ਬਾਤ ਹੈ।
ਕਾਹਨੂੰ ਭਟਕਦਾ ਛੱਡੀਂ ਨਾ ਨੇਕ ਨੀਤੀ, ਬਖਸ਼ੂ ਰਹਿਮਤਾਂ ਅੰਤ ਨੂੰ ਮਿਹਰ ਵਾਲਾ। ਬੁਜ਼ਦਿਲੀ ਨਹੀਂ ਕਿਸੇ ਨੂੰ ਪਾਰ ਲਾਉਂਦੀ ਤੇ ਜਿਗਰਾ ਸੀਨੇ 'ਚ ਰੱਖੀਦਾ ਸ਼ੇਰ ਵਾਲਾ। ਬਖਤੜੀ ਵਾਲਿਆ ਕਦੇ ਘਬਰਾਈਦਾ ਨਹੀਂ, ਬਖਤੜੀ ਵਾਲਿਆ ਕਦੇ ਘਬਰਾਈਦਾ ਨਹੀਂ, ਸਮਾਂ ਲੰਘ ਜੂ ਅੰਤ ਹਨੇਰ ਵਾਲਾ। ਹੋਇਆ ਕੀ ਜੇ ਦੁੱਖਾਂ ਦੀ ਰਾਤ ਲੰਮੀ ਤੇ ਸੂਰਜ ਸਾਹਮਣੇ ਖੜ੍ਹਾ ਸਵੇਰ ਵਾਲਾ। ਸੂਰਜ ਸਾਹਮਣੇ ਖੜ੍ਹਾ ਸਵੇਰ ਵਾਲਾ। ਸੋ ਇਹ ਮੈਂ ਐਦਾਂ ਦੇ ਵਿਚਾਰਾਂ ਦਾ ਬੰਦਾ ਹਾਂ ਤੇ ਜਿਹੜੀ ਤੁਸੀਂ ਗੱਲ ਕਰਦੇ ਸੀ, ਤੁਹਾਡਾ ਸ਼ੇਅਰ ਉਹ ਬੜਾ ਕੀਮਤੀ ਤੇ ਬੜਾ ਮਹਿੰਗੇ ਮੁੱਲ ਦਾ ਸ਼ੇਅਰ ਮੈਂ ਉਹਨੂੰ ਸਮਝਦਾ ਆਪਣੇ ਜੀਵਨ ਦਾ। ਲਿਖਿਆ ਤਾਂ ਚਲੋ ਮੈਂ ਬਹੁਤ ਕੁਛ ਹੈ। ਗਿਆਨ ਗੰਗਾ ਦੇ ਨਾਂ ਥੱਲੇ ਮੈਂ ਹਰ ਰੋਜ਼ ਫੇਸਬੁੱਕ ਤੇ ਲਿਖ ਰਿਹਾ ਪਿਛਲੇ 10 ਸਾਲ ਤੋਂ। ਹਜ਼ਾਰਾਂ ਲੋਕ ਨੇ ਜਿਹੜੇ ਮੇਰੇ ਭੈਣ ਭਰਾ ਉਹ ਬਹੁਤ ਪਸੰਦ ਕਰਦੇ ਆ। ਉਹਨਾਂ ਦੇ ਵਿੱਚੋਂ ਇਹ ਸ਼ੇਅਰ ਹੈ ਜਿਹੜਾ ਤੁਸੀਂ ਗੱਲ ਕਰਦੇ ਹੋ। ਉਹ ਕਹਿੰਦਾ, ਵੱਖੋ ਵੱਖ ਜੇ ਕਰ ਦਈਏ ਅੰਗ ਸਾਰੇ, ਬੰਦਾ ਕਿਤੇ ਨਹੀਂ ਹੱਡ ਤੇ ਮਾਸ ਹੀ ਹੈ। ਵੱਖੋ ਵੱਖ ਜੇ ਕਰ ਦਈਏ ਅੰਗ ਸਾਰੇ, ਬੰਦਾ ਕਿਤੇ ਨਹੀਂ ਹੱਡ ਤੇ ਮਾਸ ਹੀ ਹੈ। ਨਾ ਇਹ ਲੱਭੇ, ਨਾ ਕਿਸੇ ਨੂੰ ਨਜ਼ਰ ਆਉਂਦਾ, ਵਿੱਚ ਬੋਲਦਾ ਜਿਹੜਾ ਕੋਈ ਖਾਸ ਹੀ ਹੈ। ਬਖਤੜੀ ਵਾਲਿਆ ਕਿੰਨਾ ਸੰਸਾਰ ਸੋਹਣਾ, ਬਖਤੜੀ ਵਾਲਿਆ ਕਿੰਨਾ ਸੰਸਾਰ ਸੋਹਣਾ, ਤੇ ਹੋਣਾ ਅੰਤ ਨੂੰ ਇਹਨੇ ਪਰ ਨਾਸ਼ ਹੀ ਹੈ।
ਵਾਹ ਜੀ ਵਾਹ।
ਸਾਹ ਚੱਲਦਾ ਜਦੋਂ ਤੱਕ ਬਸ ਬੰਦਾ, ਹਾਕਮ ਜੇ ਨਾ ਆਇਆ ਤੇ ਲਾਸ਼ ਹੀ ਹੈ।
ਵਾਹ ਜੀ।
ਹਾਕਮ ਜੇ ਨਾ ਆਇਆ ਤੇ ਲਾਸ਼ ਹੀ ਹੈ।
ਅੱਛਾ ਜੀ, ਇਹ ਤੇ ਹੁਣ ਆਪਣੇ ਸ਼ੇਅਰ ਹੋ ਗਏ। ਇੱਕ ਹੁਣ ਗੀਤ ਆ ਤੁਹਾਡੀ ਪਸੰਦੀਦਾ, ਕਿਉਂਕਿ ਹੈ ਤੇ ਸਾਡੇ ਪਸੰਦੀਦੇ ਸਾਰੇ ਗੀਤ ਨੇ, ਮੈਂ ਇੱਕ ਨਹੀਂ ਕਹਿ ਸਕਦਾ।
ਠੀਕ ਹੈ ਜੀ।
ਪਰ ਤੁਹਾਡੀ ਪਸੰਦੀਦਾ ਜਿਹੜਾ ਤੁਹਾਨੂੰ ਦਿਲ ਨੂੰ ਇੱਕ ਟੁੰਬਣ ਵਾਲਾ, ਕਿਉਂਕਿ ਜਿੰਨਾ ਮਰਜ਼ੀ ਅਸੀਂ ਜ਼ਿੰਦਗੀ 'ਚ ਕਰ ਲਈਏ, ਇੱਕ ਅੱਧਾ ਗੀਤ ਕੋਈ ਇੱਦਾਂ ਦਾ ਹੁੰਦਾ ਜਿਹੜਾ ਜ਼ਿੰਦਗੀ ਦੇ ਬਹੁਤ ਨੇੜੇ ਹੁੰਦਾ। ਠੀਕ ਹੈ ਜੀ?
ਠੀਕ ਹੈ।
ਹਾਂ, ਤੇ ਉਹ ਥੋੜ੍ਹਾ ਜਿਹਾ ਸਾਂਝਾ ਕਰੋ, ਸਥਾਈ ਦੇ ਅੰਤਰਾ ਜ਼ਰੂਰ।
ਬਿਨਾਂ ਹੁਣ ਸਾਜ਼ਾਂ ਸੂਜ਼ਾਂ ਤੋਂ ਤਾਂ ਕੀ ਹੈ ਲਖਵੀਰ ਸਿਆਂ?
ਮੈਂ ਤੇ ਇਹ ਗੱਲ ਕਹੂੰਗਾ ਵੀ ਤੁਹਾਨੂੰ ਸਾਜ਼ਾਂ ਦੀ ਤੇ ਵੈਸੇ ਪੱਕੇ ਹੀ ਉਹ ਪਰਮਾਤਮਾ ਨੇ ਦਿੱਤੇ ਹੋਏ ਆ।
ਕੱਢ ਕੇ ਬਗਾਨਾ ਪੁੱਤ ਮਾਰਿਆ, ਹੁੰਦਾ ਜਿਵੇਂ ਮੱਖਣ ਚੋਂ ਵਾਲ ਨੀ। ਕੱਢ ਕੇ ਬਗਾਨਾ ਪੁੱਤ ਮਾਰਿਆ, ਹੁੰਦਾ ਜਿਵੇਂ ਮੱਖਣ ਚੋਂ ਵਾਲ ਨੀ। ਚੰਗਾ ਮੁੱਲ ਪਾਇਆ ਸਾਡਾ ਹੀਰੀਏ, ਮੱਝੀਆਂ ਚਰਾ ਕੇ 12 ਸਾਲ ਨੀ। ਚੰਗਾ ਮੁੱਲ ਪਾਇਆ ਸਾਡਾ ਹੀਰੀਏ, ਮੱਝੀਆਂ ਚਰਾ ਕੇ 12 ਸਾਲ ਨੀ। ਮੇਰਾ ਬੜਾ ਮਕਬੂਲ ਗੀਤ ਹੈ, ਸਰੋਤਿਆਂ ਨੇ ਬਹੁਤ ਪਿਆਰ ਦਿੱਤਾ ਇਸ ਗੀਤ ਨੂੰ, ਗਾਣੇ ਨੂੰ।
ਤੇ ਲਾਸਟ ਵਿੱਚ ਇੱਕ ਮੈਂ ਤੁਹਾਡੇ ਨਾਲ ਹੋਰ ਗੱਲ ਸਾਂਝੀ ਕਰਨੀ ਆ ਕਿ ਚਮਕੀਲਾ ਦੀ ਬਰਸੀ, ਲੋਕੀ ਤੇ ਮੇਲਾ ਕਹਿੰਦੇ ਆ, ਆਪਾਂ ਤੇ ਬਰਸੀ ਕਵਾਂਗੇ।
ਜੀ। ਬਿਲਕੁਲ।
ਸਹੀ ਮਾਇਨਿਆਂ 'ਚ ਜੋ ਗੱਲ ਬਣਦੀ ਹੈ ਨਾ। ਤੇ ਇਸ ਵਾਰ ਜਿਹੜਾ ਸਰੋਤਿਆਂ ਦਾ ਮਤਲਬ ਜਾਮ ਲੱਗੇ ਹੋਏ ਸੀ ਥਾਂ ਥਾਂ ਤੇ।
ਹਾਂ, ਹਾਂ, ਹਾਂ।
ਤੇ ਆਉਣ ਵਾਲੇ ਟਾਈਮ 'ਚ ਇਹ ਚੀਜ਼ ਮੈਨੂੰ ਲੱਗਦਾ, ਕਿਉਂਕਿ ਕਾਫੀ ਟਾਈਮ ਮੈਨੂੰ ਹੋ ਗਿਆ ਦੇਖਦਿਆਂ ਵੀ ਉਹਨਾਂ ਦਾ ਮੇਲਾ ਅੱਜ ਕੁਛ ਹੋਰ, ਕੱਲ੍ਹ ਕੁਛ ਹੋਰ, ਨਹੀਂ ਤਾਂ ਬੰਦਾ ਹੌਲੀ ਹੌਲੀ ਠੰਡਾ ਪੈਂਦਾ ਹੁੰਦਾ ਕੰਮ, ਇਹ ਗਰਮ ਹੋ ਰਿਹਾ। ਇਹਦਾ ਮੇਨ ਕਾਰਨ ਕੀ ਹੈ?
ਮੇਨ ਕਾਰਨ ਪੰਜਾਬੀ ਗਾਇਕੀ ਦੇ ਵਿੱਚ ਚਮਕੀਲੇ ਦੀ ਸ਼ਮੂਲੀਅਤ ਤੇ ਬਲਾਸਟ, ਪੰਜਾਬੀ ਗਾਇਕੀ 'ਚ ਬਲਾਸਟਿੰਗ ਜੋੜੀ, ਅਮਰਜੋਤ ਭੈਣ ਜੀ ਤੇ ਅਮਰ ਸਿੰਘ ਚਮਕੀਲਾ, ਉਹ ਐਂਟਰੀ ਨਹੀਂ ਲੈਂਦੇ, ਮੈਂ ਕਹਿੰਦਾ ਬਲਾਸਟ ਕਰਦੇ ਆ ਪੰਜਾਬੀ ਗਾਇਕੀ ਦੇ ਵਿੱਚ। ਤੇ ਜਿਹੜੇ ਬਲਾਸਟ ਕਰਦੇ ਆ, ਉਹਨਾਂ ਨੂੰ ਦੁਨੀਆ ਦੇਖਦੀ ਹੈ।
ਵਾਹ ਜੀ।
ਉਹਨਾਂ ਨੂੰ ਕਦੇ ਵੀ ਦੁਨੀਆ ਭੁੱਲਦੀ ਨਹੀਂ ਹੁੰਦੀ। ਸੋ ਇੱਕ ਉਮਦਾ ਸ਼ਾਇਰ, ਬਿਹਤਰੀਨ ਕਲਾਕਾਰ, ਬਾਕਮਾਲ ਕੰਪੋਜ਼ਰ, ਵੀ ਸਾਰੀਆਂ ਕੁਆਲਿਟੀਆਂ ਨਾਲ ਉਹ ਇਹਦੇ ਵਿੱਚ ਸ਼ਾਮਲ ਹੁੰਦਾ। ਫਿਰ ਉਹਨਾਂ ਦਾ ਜਿਹੜਾ ਜੀਵਨ ਦਾ ਸਫ਼ਰ ਹੈ, ਉਹ ਬਹੁਤ ਥੋੜ੍ਹਾ ਸਮਾਂ ਸਿਰ ਚੜ੍ਹ ਕੇ ਲੋਕਾਂ ਦੇ ਪੰਜਾਬ 'ਚ ਬੋਲਿਆ, ਓਨੇ ਟਾਈਮ ਦੇ ਵਿੱਚ ਫਿਰ ਐਕਸੀਡੈਂਟ ਹੁੰਦਾ ਹੈ ਜੀਵਨ ਦੇ ਵਿੱਚ, ਦੁਖਦਾਈ ਢੰਗ ਨਾਲ ਉਹਨਾਂ ਦੀ ਜੋੜੀ ਦੀ ਮੌਤ ਹੁੰਦੀ ਹੈ, ਕਤਲ ਹੋ ਜਾਂਦਾ ਉਹਨਾਂ ਦਾ। ਸੋ ਇਹ ਪੰਜਾਬੀਆਂ ਦੇ ਨਾ ਭੁੱਲਣ ਯੋਗ ਇੱਕ ਘਟਨਾ ਹੈ। ਸੋ ਇਹਨੂੰ ਤਾਂ ਕਿਸੇ ਵੀ ਢੰਗ ਨਾਲ ਭੁਲਾਇਆ ਹੀ ਨਹੀਂ ਜਾ ਸਕਦਾ। ਜਿਵੇਂ ਜਿਵੇਂ ਦੁਨੀਆ ਸਮਝੂਗੀ, ਜਿਵੇਂ ਜਿਵੇਂ ਬੱਚੇ ਜਵਾਨ ਹੁੰਦੇ ਜਾਣਗੇ, ਨਿੱਕਿਆਂ ਤੋਂ ਟੀਨਏਜ ਤੇ ਫਿਰ ਮੈਚੁਰ ਹੁੰਦੇ ਜਾਣਗੇ, ਉਹਨਾਂ ਨੂੰ ਉਹ ਲੇਖਾ ਜੋਖਾ ਕਰਨਗੇ ਕਿ ਇਹ ਹੋਇਆ ਕੀ, ਕਿਵੇਂ ਹੋਇਆ। ਸੋ ਇਹ ਤਾਂ ਨਿੱਤ ਦਿਨ ਵਧਣਾ ਹੀ ਵਧਣਾ, ਇਹ ਘਟਣਾ ਨਹੀਂ। ਪਰ ਤੁਹਾਨੂੰ ਇੱਕ ਗੱਲ ਮੈਂ ਬੜੇ ਕਮਾਲ ਦੀ ਦੱਸਾਂ, ਤੁਹਾਨੂੰ ਇਸ ਗੱਲ ਦੀ ਖੁਸ਼ੀ ਹੋਊਗੀ ਕਿ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਦਾ ਜਿਹੜਾ ਸਭ ਤੋਂ ਪਹਿਲਾ ਮੇਲਾ ਹੈ, ਉਹ ਮੈਂ ਲੋਕ ਗਾਇਕ ਕਲਾ ਮੰਚ ਵੱਲੋਂ ਹਾਕਮ ਬਖਤੜੀ ਵਾਲੇ ਨੇ ਸ਼ੁਰੂ ਕੀਤਾ ਹੈ, ਸਭ ਤੋਂ ਪਹਿਲੀ ਵਾਰ। ਹਾਂ, 2 ਸਾਲ ਲਗਾਤਾਰ 1992 ਤੇ 93 ਦੇ ਵਿੱਚ ਬੱਸ ਸਟੈਂਡ ਤੇ ਲੱਖਾਂ ਦੀ ਤਾਦਾਦ 'ਚ ਇਕੱਠ ਹੋਇਆ ਸੀ।
ਮੈਨੂੰ ਯਾਦ ਕਰਾਤਾ ਤੁਸੀਂ, ਉਹ ਮੈਂ ਮੇਲਿਆਂ ਵਿੱਚ ਸ਼ਿਰਕਤ ਕੀਤੀ ਹੋਈ ਹੈ ਜੀ।
ਫਿਰ ਤੁਸੀਂ ਨੋਟ ਕਰੋ, ਹਾਂਜੀ। ਉਹਨਾਂ ਦਾ ਜਿਹੜਾ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਜੀ ਦਾ ਮੇਲਾ ਹੈ, ਉਹ ਹਾਕਮ ਬਖਤੜੀ ਵਾਲੇ ਨੇ ਸ਼ੁਰੂ ਕੀਤਾ ਪੰਜਾਬ ਦੇ ਵਿੱਚ, ਤੇ ਇਹਨੂੰ ਤਾਂ ਰੰਗ ਭਾਗ ਲੱਗਣੇ ਹੀ ਲੱਗਣੇ ਆ। ਮੈਂ ਵੱਡੀ ਸੋਚ ਲੈ ਕੇ ਮੇਲਾ ਸ਼ੁਰੂ ਕੀਤਾ, ਉਹ ਬਹੁਤ ਵੱਡੇ ਫਨਕਾਰ ਸੀ, ਸੋ ਇਹ ਦਬ ਨਹੀਂ ਸਕਦੇ ਕਦੇ ਵੀ, ਇਹ ਤਾਂ ਹੋਰ ਤਰੱਕੀ ਕਰਨਗੇ।
ਤੁਸੀਂ ਦੇਖੋ, ਦਲਜੀਤ ਵਰਗੇ ਜਿਹੜੇ ਵਰਲਡ ਲੈਵਲ ਦੇ ਕਲਾਕਾਰ ਬਣ ਗਏ, ਹੈ ਨਾ? ਹੈ ਤਾਂ ਤੁਹਾਡੇ ਬੱਚੇ, ਛੋਟੇ ਛੋਟੇ ਬੱਚੇ ਨੇ।
ਬੱਚੇ ਹੈ, ਛੋਟੇ ਭਰਾ।
ਤੇ ਉਹਨਾਂ ਨੇ ਦੇਖੋ, ਉਹਨਾਂ ਦੇ ਮਨ 'ਚ ਵੀ ਇਹ ਗੱਲ ਆਈ ਵੀ ਇਹਨਾਂ ਦੀ ਯਾਦ ਵਿੱਚ ਜਿਹੜੀ ਫਿਲਮਾਂ ਵੀ ਜਿਹੜੀਆਂ ਉਹ ਵੀ ਬਣਾਤੀਆਂ।
ਨਹੀਂ, ਅੱਜ ਕੱਲ੍ਹ ਤਾਂ ਇਹ ਤਕਰੀਬਨ ਲਖਵੀਰ ਸਿੰਘ ਦੌਰ ਵੀ ਹੈ। ਤੁਸੀਂ ਦੇਖੋ ਚੰਗੇ ਮਿਲਖਾ ਸਿੰਘ ਤੇ ਫਿਲਮ ਬਣੀ ਹੈ ਜੀ, ਸੰਜੇ ਦੱਤ ਹਾਲਾਂਕਿ ਜਿਉਂਦਾ ਹੈ, ਫਿਲਮ ਬਣੀ। ਅੱਜ ਕੱਲ੍ਹ ਜਿਹੜੀਆਂ ਚੰਗੀਆਂ ਸ਼ਖਸੀਅਤਾਂ ਨੇ ਜਾਂ ਜਿਹੜੇ ਨਾਮਵਰ ਲੋਕ ਨੇ, ਉਹਨਾਂ ਦੀ ਜੀਵਨੀ ਨੂੰ ਫਿਲਮਾਂਕਣ ਰਾਹੀਂ ਦਿਖਾਉਣਾ ਇਹ ਵਕਤ ਦੀ ਜ਼ਰੂਰਤ ਵੀ ਹੈ ਔਰ ਮੈਂ ਕਹਿੰਦਾ ਚਾਹੀਦਾ ਵੀ ਹੈ। ਜਿਹੜੇ ਫੇਮ ਬੰਦੇ ਆ ਦੁਨੀਆ ਦੇ ਵਿੱਚ, ਕਿਉਂ ਨਾ ਉਹਨਾਂ ਦੀ ਜੀਵਨੀ ਲੋਕਾਂ ਦੇ ਸਾਹਮਣੇ ਆਵੇ, ਉੱਘੜ ਕੇ ਆਉਣਾ ਚਾਹੀਦਾ। ਸੋ ਦਲਜੀਤ ਵੀ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਸਾਡਾ ਅਜ਼ੀਜ਼ ਹੈ, ਮੇਰਾ ਅਜ਼ੀਜ਼ ਹੈ, ਮੇਰੇ ਬੱਚਿਆਂ ਨਾਲ ਹੀ ਕਲਾਸ ਫੈਲੋ ਨੇ।
ਓ ਵਾਹ ਜੀ ਵਾਹ! ਦੋਸਤੋ ਦੇਖੋ, ਗੱਲ ਵਿੱਚ ਵਾਧਾ ਹੋਰ ਹੋ ਗਿਆ ਵੀ ਇੱਕ ਦੌਰ ਦੀ ਗੱਲ ਜਿਹੜੀ ਆ।
ਤੁਸੀਂ ਹੈਰਾਨ ਹੋ ਜਾਓਗੇ।
ਹਾਂਜੀ ਹਾਂਜੀ।
ਜੁਗ ਜੁਗ ਜੀਣ, ਵਸਦੇ ਰਹਿਣ, ਦੁਨੀਆ ਤਰੱਕੀ ਕਰਦੀ ਹੈ, ਹੋਰ ਵੀ ਕਰਨ। ਇਹ ਸਕੂਲ ਟਾਈਮ 'ਚ ਜਦੋਂ ਇਹ ਪ੍ਰੋਗਰਾਮ ਵਗੈਰਾ ਹੁੰਦੇ ਸੀ ਤੇ ਤੁਸੀਂ ਬਲੀਵ ਕਰੋ ਵੀ ਹਰ ਹਫਤੇ ਸਕੂਟਰੀ ਲੈ ਕੇ hakam Bakhtri ਵਾਲੇ ਦੇ ਘਰ ਮੂਹਰੇ ਖੜ੍ਹਾ ਹੁੰਦਾ ਸੀ, "ਅੰਕਲ ਜੀ, ਮੈਨੂੰ ਚਾਦਰਾ ਕੁੜਤਾ ਦਿਓ।" ਸਾਡੇ ਬੱਚੇ ਹੈ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇਹਨਾਂ ਦਾ ਨਾਂ ਲੈਂਦੇ ਆ ਵੀ ਇਸ ਪਰਿਵਾਰ ਚੋਂ ਕੀ ਕੁਛ ਗਿਆ, ਇਸ ਪਰਿਵਾਰ ਨੇ ਕੀ ਕੁਛ ਦਿੱਤਾ ਪੰਜਾਬ ਨੂੰ। ਪੰਜਾਬੀ ਗਾਇਕੀ ਗੀਤਕਾਰੀ ਦੇ ਖੇਤਰ 'ਚ, ਪੰਜਾਬੀ ਸੱਭਿਆਚਾਰ ਦੇ ਖੇਤਰ 'ਚ hakam Bakhtri ਵਾਲਾ ਤੇ ਦਲਜੀਤ ਕੌਰ ਦੀ ਕੀ ਦੇਣ ਹੈ। ਤੇ ਬਹੁਤ ਅੱਜ ਮੈਂ ਕਹਿੰਦਾ ਇਹ ਆਪਣੇ Maha Punjab USA ਤੇ ਪਹਿਲੀ ਵਾਰ ਐਡੀ ਖੂਬਸੂਰਤ ਗੱਲ ਹੋ ਰਹੀ ਹੈ। ਇਹ ਗੱਲਾਂ ਕਦੇ ਹੋਈਆਂ ਹੀ ਨਹੀਂ ਯਾਰ, ਕਦੇ ਯਾਦ ਹੀ ਨਹੀਂ ਆਇਆ। ਹਾਂ।
ਸੋ ਦੋਸਤੋ, ਦਿਲ ਤਾਂ ਨਹੀਂ ਕਰਦਾ ਵੀ ਆਪਾਂ ਗੱਲਬਾਤ ਨੂੰ ਖਤਮ ਕਰੀਏ, ਪਰ ਇਹਨਾਂ ਨਾਲ ਇੱਕ ਹੋਰ ਅਸੀਂ ਜਿਹੜੀ ਇੰਟਰਵਿਊ ਕਰਨੀ ਹੈ, ਉਹਦਾ ਅਲੱਗ ਟੌਪਿਕ ਹੋਏਗਾ। ਸੋ ਇੱਥੇ ਹੀ ਮੈਂ ਉਸਤਾਦ ਜੀ ਦਾ ਧੰਨਵਾਦ ਕਰਦਾ।
ਬਹੁਤ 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 ਸ਼ੁਕਰੀਆ ਜੀ ਸਮੁੱਚੇ ਸਰੋਤਿਆਂ ਦਾ।
ਤੇ ਬਹੁਤ ਕੀਮਤੀ।
ਜੁਗ ਜੁਗ ਜੀਓ, ਵਸਦੇ ਰਹੋ। तुम जियो हज़ारों साल, साल के दिन हों 50,000।
ਸੋ ਧੰਨਵਾਦ ਦੋਸਤੋ।